ਸਮਾਧੀ ਰੋਡ ਤੇ ਮੇਰਾ ਰਿਹਾਇਸ਼ ਹੈ, ਖੰਨਾ। ਮੇਰੀ ਪਿੱਠ ਦੇ ਵਿੱਚ ਪੇਨ ਹੁੰਦੀ ਰਹਿੰਦੀ ਸੀ, ਮੈਨੂੰ ਚੁੱਕ ਪੈਂਦੀ ਸੀ ਮੇਰੇ ਮੈਨੂੰ 15-20 ਸਾਲ ਤੋਂ, ਔਰ ਮੈਂ ਬਹੁਤ ਤੰਗ ਹੁੰਦਾ ਸੀ। ਫਿਰ ਮੈਂ ਜਿੱਥੇ ਕੋਈ ਪਤਾ ਲੱਗਦਾ ਸੀ ਵੀ ਉੱਥੇ ਜੀ ਚੁੱਕ ਕੱਢਦਾ ਬੰਦਾ, ਉਹਦੇ ਕੋਲ ਚਲਿਆ ਗਿਆ, ਕਦੇ ਕਿਸੇ ਕੋਲ ਚਲਿਆ ਗਿਆ। ਡਾਕਟਰਾਂ ਕੋਲੋਂ ਵੀ ਦਵਾਈ ਲਈ, ਗੱਲ ਨਹੀਂ ਸੀ ਬਣਦੀ, ਜਾਂ 3-4 ਦਿਨ ਚ ਠੀਕ ਹੋ ਜਾਣਾ, ਫੇਰ ਪੈ ਜਾਣੀ ਸਾਲ ਕੁ ਬਾਅਦ, ਜਾਂ ਸਾਲ 'ਚ ਦੋ ਤਿੰਨ ਵਾਰ ਵੀ ਹੋ ਜਾਣਾ। ਇੱਕ ਵਾਰ ਫਿਰ ਮੈਨੂੰ ਚੁੱਕ ਪਈ ਹੋਈ ਸੀ ਤੇ ਮੈਂ ਬਹੁਤ ਦੋ ਦੋ ਦਿਨ ਜਾਂ ਇੱਕ ਇੱਕ ਦਿਨ ਟੇਢਾ ਹੀ ਤੁਰਦਾ ਸੀ, ਸਿੱਧਾ ਨਹੀਂ ਸੀ ਹੋਇਆ ਜਾਂਦਾ, ਇੰਨੀ ਤਕਲੀਫ ਹੁੰਦੀ ਸੀ। ਤੇ ਇੱਥੇ ਮੇਰੇ ਇੱਕ ਦੋਸਤ ਸੀ, ਉਹ ਮੈਨੂੰ ਮਿਲੇ, ਉਹਨਾਂ ਨੇ ਮੈਨੂੰ ਦੱਸਿਆ ਵੀ ਇੱਕ ਡਾਕਟਰ ਸ਼ਰੀਫ ਨੇ Khamano, ਜੇ ਤੁਸੀਂ ਉਹਨਾਂ ਨੂੰ ਇੱਕ ਵਾਰ ਦਿਖਾ ਲਓ ਤਾਂ ਉਹ ਬਹੁਤ ਵਧੀਆ ਹੈ। ਮੈਂ ਉਹਨਾਂ ਤੋਂ ਨੰਬਰ ਲੈ ਲਿਆ ਇਹਨਾਂ ਦਾ, ਫੋਨ ਨੰਬਰ ਲੈ ਕੇ ਮੈਂ ਚੰਡੀਗੜ੍ਹ ਗਿਆ ਹੋਇਆ ਸੀ। ਮੈਂ ਚੰਡੀਗੜ੍ਹ ਤੋਂ ਫੋਨ ਕੀਤਾ ਵੀ ਮੈਂ ਜੀ ਇੱਕ ਮੈਨੂੰ ਤਕਲੀਫ ਹੈ ਥੋੜ੍ਹੀ ਜਿਹੀ, ਡਾਕਟਰ ਸਾਹਿਬ ਤੁਹਾਨੂੰ ਮਿਲਣਾ ਹੈ। ਇਹ ਕਹਿਣ ਲੱਗੇ ਵੀ ਮੈਂ ਅਜੇ ਤਾਂ ਚੰਡੀਗੜ੍ਹ ਹਾਂ, ਤੁਸੀਂ ਫਿਰ ਨਾ ਸੌਰੀ ਖੰਨੇ ਆ, ਤੁਸੀਂ ਖੰਨੇ ਹੀ ਆ ਜਾਓ। ਮੈਂ ਸ਼ਾਮ ਨੂੰ ਖੰਨੇ ਆ ਗਿਆ, ਮੇਰੇ ਕੋਲ ਆਏ ਤੇ ਮੈਂ ਇਹਨਾਂ ਨੂੰ ਕਿਹਾ ਵੀ ਡਾਕਟਰ ਸਾਹਿਬ, ਜਦੋਂ ਮੈਂ ਇਹਨਾਂ ਦਾ ਦੇਖਿਆ, ਇਹਨਾਂ ਦਾ ਸੂਟਡ ਬੂਟਡ ਇਹਨਾਂ ਦੇ ਪਾਏ ਹੋਏ, ਮਤਲਬ ਬੈਗ ਇਹਨਾਂ ਦੇ ਕੋਲ, ਮੈਂ ਡਰ ਗਿਆ। ਮੈਂ ਕਿਹਾ ਵੀ ਟੀਕਾ ਲਾਉਣਗੇ ਹੁਣ ਇਹ, ਕਿਉਂਕਿ ਆਮ ਸੁਣਿਆ ਹੋਇਆ ਸੀ ਵੀ ਟੀਕਾ ਲਾਉਂਦੇ ਨੇ ਲੋਕ। ਮੈਂ ਕਿਹਾ ਡਾਕਟਰ ਸਾਹਿਬ, ਮੈਂ ਟੀਕਾ ਨਹੀਂ ਲਵਾਉਣਾ ਜੀ। ਇਹ ਕਹਿੰਦੇ ਨਹੀਂ, ਟੀਕਾ ਨਹੀਂ ਲਾਉਂਦੇ ਆਪਾਂ। ਮੈਂ ਕਿਹਾ ਜੀ ਮੈਂ ਮਾਲਿਸ਼ ਵੀ ਨਹੀਂ ਕਰਾਉਣੀ। ਇਹ ਕਹਿੰਦੇ ਮਾਲਿਸ਼ ਵੀ ਨਹੀਂ ਕਰਦੇ। ਫਿਰ ਮੈਂ ਕਿਹਾ ਡਾਕਟਰ ਸਾਹਿਬ, ਮੈਂ ਗੜਵੀ ਨਹੀਂ ਲਵਾਉਣੀ, ਗਲਾਸ ਨਹੀਂ ਲਵਾਉਣਾ, ਕੋਈ ਨਾੜ ਵੱਧ ਘੱਟ ਸਾਲੀ ਚੱਕੀ ਜਾਵੇ। ਕਹਿੰਦੇ ਜੀ ਮੈਂ ਇਹ ਵੀ ਨਹੀਂ ਕਰਦਾ। ਮੈਂ ਕਿਹਾ ਜੀ ਫਿਰ ਤੁਸੀਂ ਕਰ ਲਓ ਆਪਣਾ ਟ੍ਰੀਟਮੈਂਟ ਜਿਹੜਾ ਕਰਦੇ ਹੋ। ਤੇ ਇਹਨਾਂ ਨੇ ਜੀ ਫਿਰ ਮੇਰਾ ਟ੍ਰੀਟਮੈਂਟ ਕੀਤਾ। ਮੈਨੂੰ ਉਸੇ ਵੇਲੇ ਮਹਿਸੂਸ ਹੋਇਆ ਵੀ ਮੈਨੂੰ ਮਤਲਬ 30-40% ਜਿਹੜਾ ਹੈਗਾ ਰਿਲੀਫ ਮਿਲ ਗਈ। ਮੈਂ ਇਹਨਾਂ ਨੂੰ ਪੁੱਛਿਆ ਵੀ ਜੀ ਹੁਣ ਦੁਬਾਰਾ? ਇਹ ਕਹਿੰਦੇ ਵੀ 3 ਦਿਨ ਬਾਅਦ ਦੁਬਾਰਾ ਤੁਸੀਂ ਇੱਕ ਵਾਰ ਹੋਰ ਕਰਾ ਲਓ। ਮੈਂ 3 ਦਿਨ ਬਾਅਦ Khamano ਗਿਆ, ਮੈਂ ਦੁਬਾਰਾ ਟ੍ਰੀਟਮੈਂਟ ਲੈ ਕੇ ਆ ਗਿਆ ਇਹਨਾਂ ਕੋਲ। ਉਸ ਤੋਂ ਬਾਅਦ ਇਹ ਕੋਈ 4 ਸਾਲ ਪਹਿਲਾਂ ਦੀ ਗੱਲ ਹੈ ਜੀ, ਮੈਨੂੰ 4 ਸਾਲ ਦੇ ਵਿੱਚ ਫਿਰ ਕਦੇ ਕੋਈ ਤਕਲੀਫ ਨਹੀਂ ਹੋਈ। ਇਸ ਤੋਂ ਬਾਅਦ ਫਿਰ ਮੈਂ ਆਪਣੇ ਕਈ ਯਾਰ ਦੋਸਤ ਚੰਡੀਗੜ੍ਹ ਤੋਂ, ਮੋਹਾਲੀ ਤੋਂ, ਜਿਹੜੇ ਕਿਸੇ ਰਿਸ਼ਤੇਦਾਰ ਨੂੰ ਕੋਈ ਤਕਲੀਫ ਹੋਣੀ, ਕਿਸੇ ਨੂੰ ਹੋਰ ਹੋਣਾ, ਉਹ ਮੈਂ ਭੇਜਣੇ ਤੇ ਸਾਰੇ ਠੀਕ ਹੋ ਗਏ। ਇੱਥੋਂ ਤੱਕ ਵੀ ਹੋਇਆ ਵੀ ਸਾਨੂੰ ਇੱਕ ਕੇਸ ਦੇ ਵਿੱਚ ਸਾਡੇ ਰਿਲੇਟਿਵ ਨੂੰ ਇਹ ਕਿਹਾ ਗਿਆ ਵੀ ਤੁਹਾਡਾ ਜੀ ਮਣਕਾ ਜਿਹੜਾ ਹੈਗਾ ਇਹ 'ਚ ਗੈਪ ਪੈ ਗਿਆ ਤੇ ਇਹਦਾ ਆਪਰੇਸ਼ਨ ਹੀ ਹੱਲ ਹੈ। ਇੱਕ ਰਾਜ ਬਹਾਦਰ ਡਾਕਟਰ ਜਿਹੜੇ ਯੂਨੀਵਰਸਿਟੀ ਦੇ ਵੀਸੀ ਰਹੇ ਨੇ, ਅਸੀਂ ਉਹਨਾਂ ਤੋਂ ਅਪਾਇੰਟਮੈਂਟ ਉਹ ਮੋਹਾਲੀ ਦੇਖਦੇ ਹੁੰਦੇ ਸੀ, ਬੜਾ ਲੰਮਾ ਲਾਈਨ 'ਚ ਲੱਗ ਕੇ ਰਾਤ ਨੂੰ ਤਾਂ ਜਾ ਕੇ ਨੰਬਰ ਆਉਂਦਾ ਸੀ। ਉਹਨਾਂ ਕੋਲ ਗਏ, ਉਹਨਾਂ ਨੇ ਵੀ ਇਹੀ ਕਿਹਾ ਵੀ ਇਹਦਾ ਕੋਈ ਹੱਲ ਨਹੀਂ ਜੀ, ਆਪਰੇਸ਼ਨ ਹੋਊ। ਅਸੀਂ ਆਪਰੇਸ਼ਨ ਕਰਾਉਣ ਨੂੰ ਤੁਰ ਪਏ ਵੀ ਆਪਰੇਸ਼ਨ ਕਰਾ ਲੈਂਦੇ ਹਾਂ ਜੀ। ਮੈਂ ਇਹਨਾਂ ਕੋਲ ਇੱਕ ਵਾਰ ਮੈਂ ਕਿਹਾ ਮਿਲ ਲਈਏ, ਇਹਨਾਂ ਕੋਲ ਲੈ ਗਏ, ਇਹਨਾਂ ਨੇ ਟ੍ਰੀਟਮੈਂਟ ਕੀਤਾ ਜੀ। ਤਿੰਨ ਸਿਟਿੰਗਾਂ ਤੋਂ ਬਾਅਦ ਉਹ ਅੱਜ ਵਾਲੀਬਾਲ ਵੀ ਖੇਡਦਾ ਬੰਦਾ ਸਾਡਾ, ਮਤਲਬ ਕੋਈ ਪ੍ਰੋਬਲਮ ਨਹੀਂ, ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ। ਸੋ ਇਸ ਕਰਕੇ ਇਹਨਾਂ ਦਾ ਕੰਮ ਜਿਹੜਾ ਉਹ ਕਾਬਲੇ ਤਾਰੀਫ ਹੈ।
ਕੋਈ ਇਹ ਦਵਾਈ ਨਹੀਂ ਦਿੰਦੇ ਜੀ ਖਾਣ ਨੂੰ। ਅਗਲਾ ਕਹਿੰਦਾ ਜੀ ਕੋਈ ਗੋਲੀਆਂ ਦੇ ਦਿੱਤੀਆਂ, ਜਿੰਨੇ ਦਿਨ ਖਾਂਦੇ ਆ ਉਨੀ ਦੇਰ ਦਰਦ ਬੰਦ ਹੈ। ਕੋਈ ਇਹ ਗੋਲੀਆਂ ਨਹੀਂ ਜੀ ਦਿੰਦੇ ਖਾਣ ਨੂੰ, ਕੋਈ ਮਾਲਿਸ਼ ਨਹੀਂ ਕਰਦੇ। ਇਹਨਾਂ ਦਾ ਜਿਹੜਾ ਤਰੀਕਾ ਹੈ, ਮੈਨੂੰ ਉਹ ਬੜਾ ਪਸੰਦ ਆਇਆ ਵੀ ਉਹਦੇ ਨਾਲ ਕਿਸੇ ਬੰਦੇ ਨੂੰ ਕੋਈ ਇਹ ਤਾਂ ਹੋ ਹੀ ਨਹੀਂ ਨਾ ਸਕਦਾ ਵੀ ਕੋਈ ਤਕਲੀਫ ਉਹਦੀ ਵੱਧ ਜੇ ਜਾਂ ਕੋਈ ਦਿੱਕਤ ਹੋ ਜੇ। ਇਸ ਕਰਕੇ ਇਹਨਾਂ ਦਾ ਕੰਮ ਜਿਹੜਾ ਹੈਗਾ ਬਹੁਤ ਹੀ ਵਧੀਆ, ਸ਼ਲਾਘਾਯੋਗ ਹੈ। ਤੇ ਮੈਂ ਜਿੰਨੇ ਵੀ ਬੰਦੇ ਇਹਨਾਂ ਕੋਲ ਭੇਜੇ ਨੇ, ਸਾਰੇ ਅੱਜ ਤੱਕ ਠੀਕ ਨੇ। ਤੇ ਹੁਣ ਵੀ ਲੋੜ ਪੈਂਦੀ ਹੈ, ਕਿਸੇ ਦਾ ਪਤਾ ਲੱਗਦਾ ਭੈਣ ਭਾਈ ਦਾ, ਤਾਂ ਸਿਰਫ ਇਹਨਾਂ ਕੋਲੇ ਭੇਜੀਦਾ ਵੀ ਉੱਥੇ ਜਾਓ ਜੀ, ਤੁਸੀਂ ਦੇਖੋ ਬਾ ਕਮਾਲ ਜਿਹੜੇ ਹੈਗਾ ਇਹਨਾਂ ਦਾ ਕੰਮ ਹੈ।
ਆਪਾਂ ਗੱਲ ਕਰ ਰਹੇ ਸੀ ਰੀੜ੍ਹ ਦੀ ਹੱਡੀ ਦੇ ਬਾਰੇ। ਜਿਵੇਂ ਆਪਾਂ L4, L1, L2, L3, L4, L5, ਠੀਕ ਹੈ ਜੀ। ਇੱਥੋਂ ਲੈ ਕੇ ਇੱਥੇ ਤੱਕ, ਇੱਥੋਂ ਲੈ ਕੇ ਇੱਥੇ ਤੱਕ ਇਹ ਇੱਕ ਬੋਨ ਹੈ, ਇਹਨੂੰ ਮਣਕਾ ਕਹਿੰਦੇ ਆਪਾਂ। ਜਿਹੜੀ ਇਹਦੇ ਵਿੱਚ ਚੱਲਦੀ ਹੈ, ਇਹਨੂੰ ਅਸੀਂ ਡਿਸਕ ਕਹਿੰਦੇ ਆ, ਠੀਕ ਹੈ। ਜਿਵੇਂ ਆਹ ਆ ਗਏ, ਇਹਦੇ ਵਿੱਚ ਚੱਲਦੀ ਹੈ ਨੀਲੇ ਰੰਗ ਦੀ, ਇਹਨੂੰ ਇਹ ਬੋਨ ਹੈਗਾ, ਇਹ ਮਣਕਾ ਕਹਿੰਦੇ ਆ। ਇਹਦੇ ਵਿੱਚ ਚੱਲਦੇ ਨੂੰ ਡਿਸਕ ਕਹਿੰਦੇ ਆ। ਕੀ ਹੁੰਦਾ ਜਦੋਂ ਨਾ, ਕਈ ਵਾਰ ਕੀ ਹੁੰਦਾ ਹੈ, ਉੱਚੇ ਨੀਵੇਂ ਪੈਰ ਗਿਰ ਗਿਆ ਜਾਂ ਮਤਲਬ ਵੀ ਛਿੱਕ ਨਾਲ ਵੀ ਪ੍ਰੋਬਲਮ ਹੋ ਜਾਂਦੀ ਹੈ, ਤਾਂ ਜਿਹੜੇ ਸਪੇਸ ਹੈ ਇਹ ਘਟ ਜਾਂਦੀ ਹੈ। ਗਿਰਨ ਨਾਲ ਵੀ, ਮਤਲਬ ਜ਼ਿਆਦਾਤਰ ਗਿਰਨ ਨਾਲ ਜਾਂ ਉੱਚੇ ਨੀਵੇਂ ਪੈਰ ਗਿਰਨ ਨਾਲ ਇਹ ਡਿਸਕ ਦੇ ਉੱਤੇ ਪ੍ਰੈਸ਼ਰ ਵੱਧ ਜਾਂਦਾ ਹੈ, ਇਹ ਸਲਿੱਪ ਹੋ ਜਾਂਦਾ, ਡਿਸਕ ਸਲਿੱਪ ਕਹਿ ਦਿੰਦੇ ਆ। ਜਿਹੜੀ ਕਿ ਡਿਸਕ ਆਹ ਦਿਖਾ ਦਿੱਤੀ ਹੈ ਕੱਟ ਕੇ, ਇਹਦੇ ਕਾਲਰ ਹੈਗੇ ਨੇ, ਠੀਕ ਹੈ ਜੀ। ਇਹ ਕੀ ਹੁੰਦਾ ਜਦੋਂ ਮਤਲਬ ਵੀ ਇਹ ਕਾਲਰ ਜਦੋਂ ਮਣਕਾ ਸਲਿੱਪ ਹੁੰਦਾ ਹੈ, ਤਾਂ ਜਿਹੜਾ ਕਾਲਰ ਹੈਗਾ ਇਹ ਜਾ ਕੇ ਮਸਲ ਦੇ ਉੱਪਰ ਟਿਕ ਜਾਂਦਾ। ਮਸਲ ਦੇ ਉੱਪਰ ਟਿਕਣ ਨਾਲ ਉਹੀ ਲੱਤ ਸਾਈਡ ਬਿਲਕੁਲ ਬੰਦ ਕਰ ਦਿੱਤੀ ਜਾਂਦੀ ਹੈ। ਐਦਾਂ ਹੀ ਬਾਂਹ ਦੇ ਵਿੱਚ ਹੁੰਦਾ ਹੈ, ਐਦਾਂ ਹੀ ਲੱਤ ਦੇ ਵਿੱਚ ਹੁੰਦਾ ਹੈ। ਇਹਦੇ ਨਾਲ ਲੱਤ ਬਾਂਹ ਦੇ ਵਿੱਚ ਆਉਣ ਨਾਲ ਉਂਗਲਾਂ, ਫਿੰਗਰ ਸੁੰਨ ਹੋ ਜਾਂਦੀਆਂ ਨੇ। ਇਸ ਤਰ੍ਹਾਂ ਹੀ ਲੱਤ ਦੇ ਵਿੱਚ ਦਰਦ ਆਉਣ ਨਾਲ ਲੱਤ ਬਿਲਕੁਲ ਦਰਦ ਭਰ ਜਾਂਦੀ ਹੈ, ਲੱਤ ਸੁੰਨ ਹੋ ਜਾਂਦੀ ਹੈ। ਇਹਦੇ ਨਾਲ ਬਹੁਤ ਜ਼ਿਆਦਾ ਪੇਨ ਹੁੰਦੀ ਹੈ, ਜਿਹਦੀ ਬਦੌਲਤ ਮਤਲਬ ਵੀ ਬੰਦਾ ਤੁਰ ਨਹੀਂ ਪਾਉਂਦਾ, ਟੇਢਾ ਹੋ ਜਾਂਦਾ ਬੰਦਾ। ਟੇਢੇ ਹੋਣ ਦੀ ਬਦੌਲਤ ਮਤਲਬ ਵੀ ਉਹ ਸਿੱਧਾ ਤੁਰ ਨਹੀਂ ਪਾਉਂਦਾ, ਲੈਟਰਿਨ ਬਾਥਰੂਮ ਤੋਂ ਵੀ ਬਹੁਤ ਮੁਸ਼ਕਲ ਹੋ ਜਾਂਦਾ। ਜਿਹੜਾ ਸਾਡਾ ਟ੍ਰੀਟਮੈਂਟ ਹੈਗਾ, ਅਸੀਂ ਬਗੈਰ ਮੈਡੀਸਨ ਤੋਂ ਟ੍ਰੀਟਮੈਂਟ ਕਰਦੇ ਹਾਂ। ਨਾ ਅਸੀਂ ਕੋਈ ਮੈਡੀਸਨ ਦਿੰਦੇ ਹਾਂ, ਨਾ ਕੋਈ ਟੇਬਲੇਟ ਵਗੈਰਾ ਕੋਈ ਖਾਂਦਾ ਵੀ ਆ ਤਾਂ ਅਸੀਂ ਬੰਦ ਕਰ ਦੇਣੀ ਹੈਗੀ ਹੈ। ਮੈਡੀਸਨ ਫ੍ਰੀ ਇਲਾਜ ਹੈ ਸਾਡਾ, ਨੈਚੁਰਲ ਇਲਾਜ ਹੈਗਾ, ਠੀਕ ਹੈ ਜੀ।